ਪਹਿਲੀ ਵਾਰ ਮਿਰਚ ਦੇ ਪਕੌੜੇ ਬਣਾਏ ਆ।
ਕਾਕਾ ਤੇ ਮੰਮੀ ਮਿਰਚਾਂ ਨੂੰ ਲੱਗਿਆ ਨੇੜੇ ਕਰਕੇ ਦਿਖਾ ਹੁਣ।
ਮੰਮੀ 10 12 ਮਿਰਚਾਂ ਹੀ ਬਹੁਤ ਆ ਇੰਨੀਆਂ ਕਹਿ ਸਾਰੇ ਪਿੰਡ ਨੂੰ ਖਵਾਉਣੀਆਂ ਮੈਂ।
ਉਹਨੂੰ ਕਹਿ ਹੁਣ ਬੋਲੋ।
ਆ ਨਾਨੀ ਜੀ ਮਾਰ ਹੁਣ ਬੋਲੋ
ਆਈਆ ਇਹ ਤੇਰੀ ਹੋਈ ਕੁੜੀ ਨੇ ਵੱਡੀ ਨੇ ਫਸਾਇਆ ਤੈਨੂੰ ਅਸੀਂ ਨਹੀਂ ਫਸਾਇਆ।
ਆਪ ਤੂੰ ਵੀ
ਦਿਲ 'ਚ ਚੀਜ਼ ਰੱਖਣੀ ਨਹੀਂ ਚਾਹੀਦੀ ਯਾਰ ਕੁੱਲ ਮਿਲਾ ਕੇ।
ਫਿਰ ਪਛਤਾਵਾ ਰਹਿ ਜਾਂਦਾ।
ਐਵੇਂ ਨਾ ਕਹੀਏ ਮੋਢਿਆਂ ਨੂੰ ਦਾਰੂ ਫੇਰ ਪੀਣ ਲੱਗ ਪੈਣਾ। ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਆ? ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ ਧੂਆਂ ਪੈ ਰਿਹਾ ਆ। ਮੈਂ ਜ਼ਿਆਦਾ ਟਾਈਮ ਨਹੀਂ ਲਾਉਣਾ ਥੰਬਨੇਲ ਤਾਂ ਤੁਹਾਨੂੰ ਪਤਾ ਲੱਗ ਗਿਆ ਮਿਰਚਾਂ ਵਾਲਾ ਵਲੌਗ ਆ ਤੇ ਨਹੀਂ ਮਿਰਚਾਂ ਵਾਲੇ ਪਕੌੜੇ ਸੌਰੀ ਦੂਰ ਹੋ ਕੇ ਵਿਖਾ ਕਿੰਨੇ ਬੰਦੇ ਲੱਗੇ ਹੋਏ ਆ। ਕਾਕਾ ਤੇ ਮੰਮੀ ਮਿਰਚਾਂ ਨੂੰ ਲੱਗਿਆ ਨੇੜੇ ਕਰਕੇ ਦਿਖਾ ਹੁਣ। ਮਨਦੀਪ ਭੈਣ ਉਧਰ ਤੜਕਾ ਲਾਈ ਜਾਂਦੀ ਆ। ਮੰਮੀ ਰੈਸਪੀ ਸ਼ੁਰੂ ਦੇ ਵਿੱਚ ਕੀ ਆ ਉਹ ਸਮਝਾਓ ਨੇੜੇ ਲਿਆ ਮੰਮੀ ਦੇ।
ਮੈਂ ਕੀ ਸਮਝਾਵਾਂ? ਮੈਂ ਕੁਛ
ਮੰਮੀ ਮਿਰਚੋਂ ਮਿਰਚੇ ਆ ਪਿਆ। ਤੇ back to basic Mandeep Kaur Khosa ਤੇ ਪਿੱਛੇ ਪ੍ਰਭ ਪ੍ਰਭ ਨੂਰ ਕੌਰ ਖੋਸਾ ਨੂੰ ਪੁੱਛੋ।
ਓ ਮਾਈ ਗॉड
ਪ੍ਰਭ ਤੁਸੀਂ ਅੱਗੇ ਆਓ ਮਾੜਾ ਜਿਹਾ। ਪ੍ਰਭ ਪਲੀਜ਼ ਦਰਸ਼ਕਾਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬੁਲਾਓ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ
ਦੋਵੇਂ ਹੱਥ ਜੋੜ ਕੇ ਤੁਹਾਨੂੰ ਪਤਾ ਨਹੀਂ ਲੱਗਦਾ ਐਦਾਂ ਨਹੀਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇਦਾਂ ਕਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਲਵ you ਅੰਨੀ
ਇਹ ਗੱਲ ਲਵ ਯੂ ਅੰਨੇ ਵਾ। ਸੋ ਬਿਕੋਜ਼ ਤੁਹਾਡੀ ਮੰਮੀ ਜੀ ਕੀ ਬਣਾ ਰਹੇ ਨੇ ਤੁਸੀਂ ਨੇੜੇ ਲਿਆਓ ਪਲੀਜ਼ ਭੈਣ ਜੀ ਦੀ ਆਵਾਜ਼ ਸੁਣੋ।
ਮਿਰਚਾਂ ਦੇ ਪਕੌੜੇ ਬਣਾਉਂਦੇ।
ਤੁਸੀਂ ਲਾਈਕ ਕਰੋਗੇ?
ਬਣ ਕੇ ਪਤਾ ਲੱਗੂਗਾ ਜਦੋਂ ਖਾਵਾਂਗੇ।
ਆ ਵੈਰੀ ਗੁੱਡ ਬਹੁਤ ਹੀ ਵਧੀਆ ਸਵਾਲ ਤੇ ਜਵਾਬ ਦਿੱਤਾ ਗਿਆ ਮੈਡਮ ਜੀ ਵੱਲੋਂ। ਮੈਡਮ ਤੁਸੀਂ ਰਾਈਟ ਨਾਓ ਇੰਨਾ ਬਿਜ਼ੀ ਕਾਫੀ ਇੰਨੇ ਸਕੇਜੂਲ ਚ ਕਿੱਦਾਂ ਆਏ ਬਿਜ਼ੀ ਸਕੇਜੂਲ ਚ?
ਵੈਸੇ ਹੀ ਮੈਂ ਆ ਗਈ।
ਤੁਹਾਡਾ ਦਿਲ ਕੀਤਾ? ਤੁਹਾਨੂੰ ਵਾਸ਼ਨਾ ਆਈ ਨਾ? ਖੁਸ਼ਬੂ ਆਈ ਨਾ? ਉਹ ਖਿੱਚ ਲਈ। ਤੋ ਬੈ ਇਧਰ ਭੈਣ ਕੋਲੇ ਆ ਜਾਓ। ਇਹ ਭੈਣ ਜੀ ਮਾੜਾ ਰੈਸਪੀ ਦਾ ਸਾਰਾ ਦੱਸਿਓ ਡਿਟੇਲ ਚ।
ਵੀ ਰਹਿਣ ਦੇ ਤੂੰ ਉਂਝ ਹੀ ਪਾੜ ਪਾੜ ਕੇ ਰੱਖ।
ਪਹਿਲਾਂ ਤਾਂ ਮੈਂ ਇਹਦੇ 'ਚ ਜਿਹੜਾ ਤੇਲ ਪਾ ਕੇ ਆਪਣਾ ਜੋ ਵੀ ਘਿਓ ਪਾ ਕੇ ਤੇਲ ਪਾ ਕੇ ਜਿਵੇਂ ਵੀ ਤੁਹਾਡੀ ਮਰਜ਼ੀ ਪਾ ਕੇ ਵਿੱਚ ਜੀਰਾ ਭੁੰਨਿਆ ਵਿੱਚ ਪਿਆਜ਼ ਪਾ ਲਏ ਸੀ ਉਹ ਭੁੰਨੇ ਆ। ਹੁਣ ਮੈਂ ਆਲੂ ਜਿਹੜੇ ਸੀ ਅਸੀਂ ਪਹਿਲਾਂ ਬੋਇਲ ਕਰਕੇ ਰੱਖ ਲਏ ਸੀ ਉਹ ਛਿੱਲ ਕੇ ਕੁੱਟ ਕੇ ਇਹਦੇ ਵਿੱਚ ਭੁੰਨਣ ਲੱਗੀ ਚਾਹੇ ਇਹ ਮਿਰਚਾਂ ਦੇ ਵਿੱਚ ਹੀ ਜਾਣੇ ਆ ਪਰ ਮੈਂ ਥੋੜਾ ਜਿਹਾ ਟੇਸਟ ਵਧਾਉਣ ਦੇ ਲਈ ਇਹਨੂੰ ਸੋਚਿਆ ਕਿ ਤੜਕਾ ਲਾ ਕੇ ਅਲੱਗ ਤੋਂ ਭੁੰਨ ਕੇ ਫਿਰ ਜਿਹੜੇ ਆਪਾਂ ਪਾ- ਮਿਰਚਾਂ ਭਰ ਕੇ ਆਪਾਂ ਫਰਾਈ ਕਰਾਂਗੇ।
ਪ੍ਰੋਪਰ ਇਹ ਡਿਸ਼ ਦਾ ਨਾਂ ਕੀ ਉਹ ਦੱਸ ਤੂੰ।
ਮਿਰਚ ਵਾਲੇ ਪਕੌੜੇ।
ਇਹ ਤੂੰ ਕਿੱਥੋਂ ਆਈਡੀਆ ਆਇਆ ਤੇਰੇ ਦਿਮਾਗ 'ਚ ਕਿ ਇਹ ਵੀ ਬਣ ਸਕਦੇ ਆ? ਸਹੀ ਸਹੀ ਦੱਸੀ ਜੈਨੂਨ
ਸਹੀ ਮੈਨੇ ਤਾਂ ਮੈਂ ਜੋ ਕਰਨਾ ਚਾਹੁੰਦੀ ਸੀ ਉਹ ਮੈਂ ਦੱਸੂਗੀ ਜਦੋਂ ਮੈਂ ਕਰੂੰਗੀ। ਵੀ ਇਹ ਕਿਉਂ ਮੈਂ ਸੋਚਿਆ ਕਿ ਮਿਰਚਾਂ ਵਾਲੇ ਪਕੌੜੇ ਬਣਨੇ ਚਾਹੀਦੇ ਆ।
ਕਰਦੇ ਤਾਂ ਪਏ ਆ।
ਉਹ ਚੀਜ਼ ਇੱਥੇ ਨਹੀਂ ਹੈਗੀ ਕਿਉਂਕਿ ਮੈਂ ਵੀ ਇਹ ਹਮੇਸ਼ਾ ਹਰ ਕਿਸੇ ਦੇ ਨਾਲ ਕੋਈ ਨਾ ਕੋਈ ਮਸਤੀ ਮਜ਼ਾਕ ਕਰਦੇ ਰਹਿੰਦੇ ਆ। ਸੋ ਮੈਂ ਵੀ ਸੋਚਿਆ ਇੱਕ ਮਸਤੀ ਜੀ ਅਸੀਂ ਵੀ ਕਰਕੇ ਦੇਖ ਲਈਏ। ਸੋ ਅਸੀਂ ਅੱਜ ਮੋਗੇ ਗਏ ਸਾਡੇ ਦਿਮਾਗ 'ਚ ਇਹ ਚੀਜ਼ਾਂ ਆਈਆਂ ਉੱਥੇ ਮੋਟੀਆਂ ਮਿਰਚਾਂ ਦਿਖੀਆਂ ਕਿ ਲੈ ਕੇ ਚੱਲੀਏ। ਹਨਾ?
ਮਿਰਚਾਂ ਦਿਖਾ ਮਾੜੀਆਂ ਜਾਂ ਨੇੜੇ ਕਰਕੇ ਆ ਮਿਰਚ ਵਿਖਾ ਕਾਕੇ ਸਾਈਜ਼ ਵਿਖਾ ਇਹ ਮਿਰਚ ਦਾ
ਤੇ ਕਿਉਂ ਨਾ ਪਕੌੜੇ ਬਣਾਏ ਜਾਣ।
मौजी साइज चेक करो बीच में से अच्छे अच्छे भी हैं इसके बीच में। बहुत ही अच्छे पकौड़े भी हैं।
ਅੱਛਾ ਇਹ ਇਹ ਇਹਦਾ ਮਸਾਲਾ ਤਿਆਰ ਕਰਦੇ ਮਿਰਚ ਮਿਰਚ ਦੇ ਵਿੱਚ ਫਿਲ ਹੋਊਗਾ ਠੀਕ ਹੈ ਜੀ
ਹਾਂਜੀ ਮੈਂ ਫੀਲ ਹੋਊਗਾ। ਭਰ ਕੇ ਮਿਰਚਾਂ ਉਹਦੇ ਪਕੌੜੇ ਬੇਸਣ ਦੇ ਵਿੱਚ ਆਪਾਂ ਕੱਢਾਂਗੇ।
ਹੋ ਮੈਂ ਲਾਉਂਗਾ 10% ਜ਼ੋਰ ਤੂੰ ਲਾਉਣਾ ਫੁੱਲ।
ਹੈ ਜੱਟ ਨੇ ਅੱਖਾਂ ਦੇ ਕੰਪੀਟੀਸ਼ਨ ਕਰਦੇ
ਕੰਪੀਟੀਸ਼ਨ
ਪੱਦੜ ਹੈ ਪੱਦੜ ਪੱਦੜ ਹੈ। ਇਹਨੇ ਬਸ ਹੋ ਜਾਣੀ ਇਹਦੀ ਵਿਚਾਰੀ ਮੋਟੋ ਦੀ।
ਜ਼ੋਰ ਲਾ ਬੱਬੇ
ਮੰਮੀ ਮੰਮੀ 10 12 ਮਿਰਚਾਂ ਹੀ ਬਹੁਤ ਆ ਇੰਨੀਆਂ ਕਹਿ ਸਾਰੇ ਪਿੰਡ ਨੂੰ ਖਵਾਉਣੀਆਂ ਮੈਂ।
ਕੋਈ ਨਹੀਂ ਤੁਹਾਨੂੰ ਹੀ ਖਵਾਉਣੀਆਂ ਭਾਵੇਂ ਤੁਸੀਂ ਛੂ ਛੂ ਕਰਦੇ ਫਿਰੋ।
ਇਹਨੇ ਵੇਖੀ ਮੈਂ ਤੈਨੂੰ ਦੱਸਦਾ ਬਈ ਕੀ ਚੱਕਰ ਆ। ਇਹਨੇ ਹੁਣ ਜਿੰਨੇ ਕੁ ਚ ਭਰੇ ਗਏ ਪਕੌੜੇ ਨਿਕਲ ਗਏ ਨਿਕਲ ਗਏ ਨਹੀਂ ਤੇ ਇਹਨੇ ਸ਼ਾਮ ਨੂੰ ਕਹਿਣਾ ਇਹਨੇ ਕਹਿਣਾ ਚਲੋ ਬਈ ਚਾਰ ਵਾਲੀਆਂ ਬਣਾ ਦਿਓ ਇਹਨਾਂ ਨੂੰ। ਇਹ ਐਵੇਂ ਦੀ ਆ
ਐਂ ਦੱਸ ਦੇ ਸਾਰੀਆਂ ਨਿਕਲਣਾ ਇੱਕ ਹੀ ਪਾਉਣਾ
ਕੋਈ ਨਹੀਂ ਖਵਾ
ਇਹਨੇ ਵੇਖੀ ਚਾਰ ਵਾਲੀਆਂ ਬਣਾ ਦੇਣੀਆਂ ਇਹ।
ਖਵਾ ਕੇ ਤੇ ਤੁਹਾਡੀ ਛੂ ਛੂ ਕਰਾਉਣੀ ਹੈ
ਰੋਟੀ ਨਾ ਮੰਮੀ ਤੇਰੀ ਤੇ ਛੂ ਛੂ ਹੋਈ ਜਾਂਦੀ ਅੱਖਾਂ ਦੇ ਵਿੱਚੋਂ ਪਾਣੀ ਨਿਕਲਦਾ ਵੇਖ ਸਕਦੇ ਹਰਜੀਤ ਕਰਦੇ ਓ ਬੁਰਾ ਹਾਲ ਹੋ ਗਿਆ ਮੰਮੀ ਜੀ ਦਾ।
ਮੇਰੀ ਤਾਂ ਪਹਿਲਾਂ ਛੂ ਛੂ ਮੇਰੀ ਤਾਂ ਸਾਰਿਆਂ ਨੂੰ ਦਿੱਸੀ ਜਾਂਦੀ ਆ ਵੀ ਅੱਖਾਂ 'ਚੋਂ ਪਾਣੀ ਨਿਕਲੀ ਜਾਂਦਾ ਨੱਕ ਵਗੀ ਜਾਂਦਾ ਛੂ ਛੂ ਹੋਈ ਜਾਂਦੀ
ਇਹ ਤੇਰੀ ਹੋਈ ਕੁੜੀ ਨੇ ਵੱਡੀ ਨੇ ਫਸਾਇਆ ਤੈਨੂੰ ਅਸੀਂ ਨਹੀਂ ਫਸਾਇਆ ਇਹ ਕੰਮ 'ਚ।
ਹਾਂ
ਠੀਕ ਹੈ ਨਾ ਗੁੱਸਾ ਕੱਢਣਾ ਤੇ ਆਪਦੀ ਵੱਡੀ ਕੁੜੀ ਤੇ ਕੱਢ ਤੇ ਜਾਂ ਆਪਦੀ ਵੱਡੀ ਕੁੜੀ ਦੀ ਖੂਹਾਂ ਕੁੜੀ ਤੇ ਕੱਢ।
ਬਾਤ ਮਾਰੋ
ਕਵੇਲੇ ਵੇਲੇ।
ਆ ਕੇ ਦੋ ਲੱਥੇ ਖਾਣੀ ਨਾਨੀ ਤੋਂ ਵਿਚਾਰੀ ਦੇ ਇੱਕ ਵੇਖ ਕਿੰਨਾ ਮੁੜਕਾ ਨਿਕਲਿਆ ਬੁਰਾ ਹਾਲ ਹੋ ਗਿਆ।
ਅਗਲੇ ਸਿਆਣੇ ਕਹਿੰਦੇ ਵੇਲੇ ਦੀ ਵਾਰ ਤੇ ਕਵੇਲੇ ਦੀਆਂ ਟੱਕਰਾਂ ਇਹਨੇ ਤੇ ਉਹ ਗੱਲ ਮੇਰੇ ਨਾਲ ਕਰ ਮਾਰੀ ਆ।
ਵਾਹ ਬਹੁਤ ਆ ਮੈਂ ਨਾ ਮੰਮੀ।
ਹੁਣ ਇਹ ਕਵੇਲੇ ਵੇਲੇ ਲੈ ਆਇਆ ਮਿਰਚਾਂ ਮੈਨੂੰ ਚੀਰ ਕੇ ਦੇ।
ਨਾ
ਇਹ ਕੀਤਾ ਗਿਆ ਹੈ ਸਰਾਸਰ ਧੱਕਾ। ਮਨਦੀਪ ਖੋਸਾ ਨੇ
ਕੋਈ ਧੱਕਾ ਨਹੀਂ ਕੀਤਾ ਗਿਆ। ਹੁਣ ਜਦੋਂ ਘਰ 'ਚ ਬੰਦੇ ਹੋਣਗੇ ਉਸ ਵੇਲੇ ਹੀ ਚੀਜ਼ਾਂ ਬਣਨਗੀਆਂ।
ਹਾਂ ਤੇ ਉਹਨਾਂ ਨੇ ਖਾਣਾ ਹੁੰਦਾ ਹਾਂ ਨਾਈਸ ਟਾਕ
ਸਾਰਾ ਦਿਨ ਬੰਦੇ ਨਹੀਂ ਹੈਗੇ ਤਾਂ ਕਿਹਨੂੰ ਬਣਾ ਕੇ ਦੇਵਾਂਗੇ?
Yes. I appreciate you talk.
ਤੁਸੀਂ ਤਾਂ ਐਪਰੀਸ਼ੀਏਟ ਕਰੋਗੇ ਕਿਉਂਕਿ ਤੁਹਾਡਾ ਟੇਸਟ ਪੂਰਾ ਹੋਊਗਾ।
ਐਪਰੀਸ਼ੀਏਟ ਨਹੀਂ ਐਪਰੀਸ਼ੀਏਟ इधर
ਮੇਰਾ ਤਾਂ ਛੂ ਛੂ ਕਰਾ ਛੱਡੀ ਆ ਨਾ।
ਇਧਰ ਤਾਂ ਛੂ ਛੂ ਹੋ ਗਈ ਹੈ ਨਾ।
ਜੇ ਹੁਣ ਮੈਂ ਹੱਥਾਂ ਨੂੰ ਤੇਲ ਨਾ ਲਾਇਆ ਉਹ ਭਾਵੇਂ ਮੈਂ ਊਂ ਨੱਕ ਮੂੰਹ
ਆ ਪ੍ਰਭ ਕੁਛ ਕਹਿਣਾ ਚਾਹੁੰਦੀ ਬੈ ਰੁਕ ਜੀ। ਆ ਪ੍ਰਭ ਆ ਜਾ ਪ੍ਰਭ
ਇਹ ਮੋਟੇ ਪੱਪੇ ਦੀ ਗੱਲ ਸੁਣੀ ਜਾਵੇ।
ਨੂੰ ਲਾ ਲਵਾਂ ਤੇ ਉਂਝ ਲਾਲੋ ਲਾਲ ਹੋ ਜਾਵਾਂ
ਪੱਪਾ ਤੈਨੂੰ ਹੀ ਕੁਛ ਕਹਿਣਾ ਪੱਪਾ ਇੱਥੇ ਖੜ ਕੇ ਗੱਲ ਦੱਸ ਦੇ ਸਾਰੀ ਇੱਥੇ।
ਹੁਣ ਤਾਂ ਪੈਣੀਆਂ ਵੀ ਚਾਹੀਦੀਆਂ ਗਲਤ ਕੰਮ ਕਰਦੇ ਗਲਤ ਕੰਮ ਕਰਦੇ ਹੋ ਤੁਸੀਂ
ਕੀ
ਚੁੱਪ ਕਰ ਚੁੱਪ ਬੱਬੇ ਹੁਣ ਸਾਰੀ ਗੱਲ।
ਮਾਮੇ ਜੀ ਤੁਸੀਂ ਹੁਣੇ ਮਾਮਾ ਜੀ ਨੂੰ ਛਿੱਤਰ ਮਾਰੋ ਏਦਾਂ ਚੀਕੀ ਜਾਂਦੇ ਉਂਝ ਬਸ।
ਮੂਰੂ ਕੋ ਬੋਲ ਨਹੀਂ ਸਕਦੀ
ਉਹਨੂੰ ਕਹੇ ਆ ਦੀਦੀ ਆ
ਆ ਮਾਮ
ਤੂੰ
ਉਹਨੂੰ ਕਹੇ ਆ ਦੀਦੀ ਆ।
ਹਾਂ ਹਾਂ ਢਿੱਡ ਚ ਤੋਂ ਨਹੀਂ ਪਤਾ
ਪੱਪੇ ਦੇ ਨੇੜੇ ਲਿਆਓ ਕੈਮਰਾ ਪੱਪਾ ਦੱਸਦਾ ਬੋਲ ਕੇ। ਪੱਪੇ ਦੱਸ ਹੁਣ ਸਾਰਾ ਕੁਝ ਕੈਮਰੇ 'ਚ ਕਿਵੇਂ ਦਾ ਬੰਦਾ।
ਮਾਮਾ ਜੀ ਵੇਖੋ ਹੁਣ ਮਾਮਾ ਜੀ ਦੇ ਤਾਂ ਪੈਣੀਆਂ ਹੀ ਚਾਹੀਦੀਆਂ ਗਲਤ ਕੰਮ ਕਰਦੇ ਰਹਿੰਦੇ ਆ। ਲੇਟ ਉੱਠਦੇ ਆ ਇੰਨਾ ਖਾਂਦੇ ਆ ਫੇਰ ਤੋਂ ਸੌਂ ਜਾਂਦੇ ਆ। ਤਾਂ ਕਰਕੇ ਪੈਣੀਆਂ ਹੀ ਚਾਹੀਦੀਆਂ। ਆ ਨਾਨੀ ਜੀ ਮਾਰੋ ਹੁਣ ਬੋਲੋ ਬੋਲੋ।
ਉਹਨੂੰ ਕਹੇ ਹੁਣ ਬੋਲੋ।
ਆਈਆ ਹੁਣ।
ਕਿਉਂ ਡਰਦੇ ਕਿਉਂ ਆ
ਆ ਪਿੱਛੇ ਦੁੱਧ ਡੋਲਣਾ ਵਾ।
ਹਾਂ।
ਦੁੱਧ ਡੁੱਲ ਜਮਾ ਦੇ ਐ ਨਾ ਕਰ ਹੁਣ ਕਹਿ ਹੁਣ ਕਹਿ।
ਉਹ ਬੈਕ ਟੂ ਆ ਬਾਈ ਇਹ ਛੱਡੋ ਟੌਕ ਆ ਕੀ ਚੀਜ਼ ਆਈ ਮੰਨੀ?
ਇਹ ਵੇਸਣ ਹੈ ਬਟਰ ਦੇਖ ਲਓ ਵਧੀਆ।
ਵਾਓ ਵੇਸਣ
ਪਰ ਬਾਈ ਇਸ ਟਾਈਮ ਚੀਜ਼ ਕੱਢਣ ਦਾ ਇੱਕ ਫਾਇਦਾ ਮੱਖੀਆਂ ਨਹੀਂ ਹੁੰਦੀਆਂ ਮੰਨੀ।
ਯੈਸ
ਦੂਜਾ ਪ੍ਰਭ ਆ ਦੁੱਧ ਵਾਲਾ ਜੱਗ ਪੁੱਤ ਇੱਧਰ ਰੱਖ
ਮੱਖੀ ਵੀ ਨਹੀਂ ਮੱਛਰ ਵੀ ਨਹੀਂ ਹੈਗਾ।
ਨਾਲੇ ਵੈਸੇ ਗਰਮੀ ਘੱਟ ਆ।
ਪਰ ਨਹੀਂ ਭਰਾਵਾ ਮੈਂ ਵੇਖਿਆ ਹਾਂ ਗਰਮੀ ਘੱਟ ਆ ਠੀਕ ਆ ਮੌਸਮ।
ਹਾਂ
ਉਹ ਵੇ ਪਾ ਕਿੰਨੀ ਹਵਾ ਚੱਲਣ ਦੀ ਹਨੇਰੀ ਆਈ ਵੇਖ ਗੱਗੂ ਦੀ ਸ਼ਰਟ ਉੱਡਣ ਦੀ ਵੇਖ।
ਪੋਣਾ ਲਿਆ ਕੇ ਨਹੀਂ ਇੱਕ ਇਹਨੂੰ
ਉਹ ਵੇ ਪਿੱਛੇ ਪੱਥੇ ਉੱਡਣ ਦਾ ਵੇਖ।
ਪੱਖਾ ਪੱਥੇ ਨਹੀਂ ਪੱਖਾ ਚੱਲਣ ਦਿਆ ਪੱਥਾ ਪੱਪੇ
ਪੱਥੇ ਪੱਥੇ ਪੱਥੇ।
ਮੋਟੋ।
ਇਹਦੇ ਮੇਰੇ ਕੋ ਆਇਆ ਤੈਨੂੰ ਵੀ ਕਹਿੰਦਾ ਹੀ ਹੁਣ ਬੋਲ ਜੋ ਬੋਲਣਾ ਹੁਣ ਉਹਨੂੰ ਮੂੰਹ ਤੇ ਕਹਿ। ਕਹਿ
ਮੋਟੋ ਦੀ ਬਾਦਸ਼ਾਹ ਗਈ
ਕਹਿ ਜੋ ਤੇਰਾ ਦਿਲ ਕਰਦਾ ਦਿਲ 'ਚ ਤੇਰੇ ਗੱਲਾਂ ਆਈਆਂ ਹੋਈਆਂ
ਮੈਂ
ਕੀ ਕਵਾਂ
ਸਾਰੀਆਂ ਕਹਿ ਦੇ
ਦਿਲ 'ਚ ਤਾਂ ਮੇਰੇ ਬੜੀਆਂ ਸਾਰੀਆਂ ਗੱਲਾਂ ਉਹ ਤਾਂ ਫਿਰ ਵਲੌਗ ਖਤਮ ਹੋ ਜਾਣਾ ਇੱਥੇ ਹੀ।
ਹਾਂ ਦੱਸ ਦੇ ਦੱਸ ਦੇ ਸਾਰਿਆਂ ਨੂੰ ਵਲੌਗ ਫਿਰ ਮੁੱਕ ਜੂਗਾ ਨਾਲੇ।
ਮਾਮਾ ਜੀ ਉਂਝ ਬਸ ਬੋਲੀ ਜਾਂਦੇ ਰਹਿੰਦੇ ਆ ਕਮਲੇ ਵਾਂਗੂ।
ਓਏ ਨਹੀਂ ਕਹਿਣਾ ਗੁਰਕਿਰਤ ਕੀ ਗੱਲ ਨਹੀਂ ਕਰਨੀ ਤੂੰ ਮੇਰੇ ਅੱਗੇ।
ਉਂਝ ਬਸ ਚੀਕੀ ਜਾਣਾ ਚੀਕੀ ਜਾਣਾ ਚੀਕਣ ਨਾਲ ਨਾ ਦਿਮਾਗ ਘੱਟ ਹੋ ਜਾਂਦਾ।
ਤੇ ਤੇਰਾ ਤਾਂ ਹੀ ਘਾਟਾ ਹਾਏ
ਕਿ ਮੈਂ ਚੀਕਦੀ
ਤੁਹਾਡਾ ਘੱਟ ਆ ਤੁਹਾਡਾ ਘੱਟ ਆ ਤੁਹਾਡਾ ਘੱਟ ਆ ਤੁਹਾਡੇ 'ਚ ਤਾਂ ਹੈ ਹੀ ਨਹੀਂ।
ਮੋਟੇ ਦਿਮਾਗ ਦੀ ਤਾਂ ਹੀ ਤੈਨੂੰ ਕਹੀਦਾ। ਤੇਰਾ
ਤੁਹਾਡੇ 'ਚ ਤਾਂ ਹੈ ਹੀ ਨਹੀਂ ਤੁਹਾਡਾ ਹੈਗਾ ਤੇ ਉਹ ਤੂੜੀ ਬਣੀ ਪਈ ਆ।
ਹਾਂ।
ਤੇ ਤੂੰ ਖਾ ਲਾ ਜੋ ਤੂੰ ਭੈਂਸ ਹੈ ਨਾ ਚਰਤੀ ਹੈ
ਪ੍ਰਭ
ਤੁਸੀਂ ਖਾਓ ਤੁਸੀਂ ਖਾਓ
ਭੈਂਸ ਚਰਤੀ ਹੈ ਤੂੜੀ।
ਜੋ ਬਰਾਂਡਾ ਪਾਉਣਾ ਨਾ ਤੁਹਾਡੇ ਤੁਹਾਡੇ ਸਿਰ 'ਚ ਹੀ ਬਰਾਂਡਾ ਪਾ ਦੇਣਾ ਕਿਉਂਕਿ ਤੂੜੀ ਤਾਂ ਹੈਗੀ ਆ ਹਨਾ
ਤੂੰ ਫਿਰ ਉੱਥੇ ਰਹਿ ਲਿਆ ਕਰੀ।
ਹਾਂ ਉਹਦੇ ਚ ਰੱਖ ਰੱਖ ਲਗਾ
ਹੈਨਾ? ਤੂੰ ਫਿਰ ਉੱਥੇ ਰਹਿ ਲਿਆ ਕਰੀ ਕਿਉਂਕਿ ਮੱਝਾਂ ਬਰਾਂਡੇ 'ਚ ਹੀ ਰਹਿੰਦੀਆਂ।
ਤੂੰ ਮੈਂ ਵੱਜ
ਮੈਂ ਥੋੜਾ ਨਾ ਵੱਧ
ਤੂੰ
ਕਿ ਮੈਂ ਤਾਂ ਗਾਵਾਂ ਵਾਂ
ਤੁਸੀਂ ਆ ਤੁਸੀਂ ਤਾਂ
ਛੋਟੀ ਪੀਗ ਹੈ ਛੋਟੀ ਪੀਗ
ਕਹਿ ਕੁੜੀਆਂ ਤੇ ਗਾਵਾਂ ਹੁੰਦੀਆਂ ਕੁੜੀਆਂ ਤੇ
ਝੋਟੇ ਆ ਝੋਟੇ
ਚੱਲ ਕੋਈ ਨਾ ਪੁੱਤ ਐ ਨਹੀਂ ਕਹੀਦਾ।
ਗਾਵਾਂ ਹੁੰਦੀਆਂ
ਆ ਬਦਤਮੀਜੀ ਵੇਖ ਲੈ।
ਪਰ ਕਰਨ ਤੂੰ ਆਪ ਵੇਖ।
ਆਪਦੀ ਮਾਂ ਦੇ ਮੂਹਰੇ ਹੀ ਬੋਲੀ ਜਾਂਦੀ ਆ। ਆਹੀ ਜ਼ਬਾਨ ਸਿਖਾਈ ਹੈ ਨਿੱਕੇ ਜਵਾਕਾਂ ਨੂੰ।
ਬੜੀ ਰਿਸਪੈਕਟ ਨਾਲ ਮਾਮਾ ਜੀ ਕਹਿ ਕੇ ਤੇਰੀ ਬੇਇੱਜ਼ਤੀ ਕੀਤੀ ਉਹਨੇ।
ਹਾਂ, ਇਹ ਕੀ ਗੱਲ ਹੈ?
ਹਾਂਜੀ ਇਹ ਬੈਕ ਟੂ ਬੇਸਿਕ ਆਇਆ ਕਿ ਮਾਮਾ ਜੀ ਲਾਇਆ ਮੈਂ ਨਾਲ।
ਹਾਂ।
ਤੂੰ ਕਹ ਥੋੜਾ ਜਿਹਾ ਤਾਂ ਮਿਲਣਾ ਚਾਹੀਦਾ ਮਾਮਾ ਜੀ ਬਾਹਲਾ ਕਰਦੇ ਆ।
ਹਰਮਨ ਉਹ ਸਫ਼ਾਈ ਕਰਨ ਵਾਲਾ ਉਹ ਜਿਹੜਾ ਉਹ ਵੀ
ਬਸ ਕਰ ਇੰਨਾ ਕੁ।
ਤੂੰ ਕਹ ਮੈਂ ਤਾਂ ਅਸਲੀਅਤ ਦੱਸੀ ਆ।
ਸਾਰੀਆਂ ਚੀਰ ਦੇਣੀਆਂ ਆਣ ਕੇ ਇੰਨੀਆਂ ਕੁ ਕੀ
ਹਾਂ ਅਸਲੀਅਤ ਹੀ ਦੱਸੀ ਆਪਾਂ ਕਿਹੜਾ ਝੂਠ ਦੱਸਿਆ ਨਾ
ਤੇ ਹੁਣ ਆਪਾਂ ਤੂੜੀ ਕਿੱਥੇ ਰੱਖਣੀ ਆ?
ਮੈਂ ਹੁਣ ਫਾਰਮ ਚ ਆ ਗਿਆ।
ਤੂੜੀ ਮਾਮਾ ਜੀ
ਤੇ ਪ੍ਰਭ ਨੇ ਕਿੱਥੇ ਰਿਹਾ ਕਰਨਾ ਉਹਨੇ ਵੀ ਮੇਰੇ ਸਿਰ 'ਚ ਹੀ ਰਿਹਾ ਕਰਨਾ।
ਤਾਂ ਮੈਨੂੰ ਹੀ ਮਿੱਤਰ ਪੜੇ ਲੰਬੇ
ਉਹ ਬੱਬੇ ਦੇ ਲੰਮੇ ਵਾਲ ਖੁੱਲ੍ਹ ਗਏ। ਅਕਸਰ ਹੀ ਮੈਂ
ਓ
ਬੱਬੇ ਦੇ ਲੰਮੇ ਵਾਲ ਖੁੱਲ੍ਹ ਗਏ ਬਾਬੂ ਲੈ ਬੰਦ ਗਏ ਲਿਆ
ਓ
ਤੁਸੀਂ ਕੀ ਰੋਂਦੇ
ਐਂ ਪੀੜ ਲਾਉਂ ਮੈਂ। ਉੱਥੇ ਬਣਾ ਲੈ ਜਾ।
ਉਹਦੇ ਸਿਰ 'ਚ ਬਹੁਤ ਜ਼ਿਆਦਾ ਪੀੜ ਲੱਗਦੀ ਆ ਕਿਉਂਕਿ ਉਹਦਾ ਸਿਰ ਸ਼ੁਰੂ ਤੋਂ ਹੀ ਬੜਾ ਪੋਲਾ ਜਿਹਾ।
ਨਹੀਂ ਵਾਲ ਬਹੁਤ ਜ਼ਿਆਦੇ ਲੰਮੇ ਹਰਲੀਨ ਦੇ ਦੇ
ਨਾਲੇ ਵਾਲ ਭਾਰੇ ਕਰਕੇ ਆ ਨਾ।
ਆ ਵੇ ਇਹਦੇ ਵਾਲ ਛੋਟੇ ਕਰਾ ਲਓ
ਇੱਥੇ ਚੁੱਪ ਕਰ।
ਐਵੇਂ ਹੀ ਛੋਟੇ ਕਰਾ ਦਈਏ।
ਲੰਮੇ ਵਾਲ ਸੋਹਣੇ ਲੱਗਦੇ
ਮਸਾਂ ਅਸੀਂ ਤਾਂ ਰੀਝਾਂ ਨਾਲ ਪਾਲੇ ਆ।
ਆ ਵੇਖ ਇੱਧਰ।
ਇਹ ਮਿਰਚਾਂ ਜਿਹੜੀਆਂ ਆਪਾਂ ਭਰ ਭਰ ਕੇ ਇਹ ਆਪਾਂ ਵੇਸਣ 'ਚ ਡੁਬੋ ਡੁਬੋ ਕੇ
ਭਰ ਭਰ ਕੇ ਇੱਕ ਪਾਸੇ ਰੱਖ ਲੂੰ
ਇਹ ਡਿਪ ਕਰਨੀ ਹੁਣ ਬੇਸਨ ਦੇ ਵਿੱਚ ਕਰੋ ਡਿਪ ਇਹਨੂੰ ਬੇਸਨ 'ਚ
ਇਹਦੇ ਜਿਹੜੇ ਪਕੌੜੇ ਆ ਉਹ ਕੱਢਾਂਗੇ। ਵੈਸੇ ਮੈਂ ਜੋ ਚੀਜ਼ ਸੋਚੀ ਸੀ ਇਹ ਹੁਣ ਸਾਰੇ ਮੇਰੇ ਸਿਰ ਤੇ ਹੀ ਆ ਗਏ।
ਵੇਸਣ ਦੇ ਵਿੱਚ ਗੋਤੇ ਦਵਾਉਣੇ ਮੈਂ ਤੈਨੂੰ
ਮੈਂ ਇਹ ਚੀਜ਼ ਸੋਚੀ ਸੀ ਕਿ ਮੈਂ ਇੱਕ ਦੋ ਮਿਰਚਾਂ ਦੇ ਵਿੱਚ ਥੋੜ੍ਹੀ ਮਿਰਚ ਵੱਧ ਪਾ ਕੇ ਤੇ ਇਹਨਾਂ ਸਾਰਿਆਂ ਦੇ ਸਾਹਮਣੇ ਲੈ ਕੇ ਜਾਊਂਗੀ ਤੇ ਇਹਨਾਂ ਨੂੰ ਸਰਵ ਕਰੂੰਗੀ ਤੇ ਉਹਦੇ ਵਿੱਚ ਵੇਖਣਗੇ ਕਿਹੜੀ ਮਿਰਚ ਕਿਹਦੇ ਹਿੱਸੇ ਆਉਂਦੀ ਤੇ ਜਿਹਦੇ ਹਿੱਸੇ ਆਉਂਦੀ ਤੇ ਉਹਦਾ ਹੀ ਆਪਾਂ ਨੇ ਹਾਲ ਦੇਖਣਾ
ਵੀ ਟੇਸਟ ਪ੍ਰੈਂਕ ਕਰਨਾ ਚਾਹੁੰਦੀ ਸੀ। ਚੱਲ ਚੱਲ ਹੁਣ ਤੇਰਾ ਪਲਾਨ ਫੇਲ ਹੋ ਗਿਆ ਚੱਲ ਸ਼ੁਰੂ ਕਰ। ਆਹ ਨੂੰ ਮੈਨੂੰ ਬਾਸ਼ਨਾ ਆ ਗਈ ਆ।
ਤੇ ਪਕੌੜਿਆਂ ਦੀ ਬਾਸ਼ਨਾ ਦਾ
ਇਹ ਗੁਰਕਿਰਤ ਬਾਲ ਹੈ ਇਹ ਤਾਂ ਵੀਰੇ ਪਹਾੜਾਂ ਨੂੰ ਵੀ ਚੀਰਦੇ ਆਉਣਗੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਗੱਗੂ ਘਰੇ ਕੋਈ ਸ਼ੈ ਬਣ ਰਹੀ ਹੈ। ਇਹ ਤਾਂ ਹਵਾਵਾਂ ਚੀਰਦੇ। ਆਵਾਂਗੀ ਹਵਾ ਬਣ ਕੇ ਉਹ ਗਾਣਾ ਨਹੀਂ ਸੁਣਿਆ ਇਹਨਾਂ ਵਾਸਤੇ ਬਣਿਆ।
ਆ ਚੱਕਿਆ ਤਾਂ ਥੱਲੇ ਵੀ ਵੇਖ ਲਿਆ ਕਰੋ ਵੀ।
ਆਹ, ਆਲੂ ਹੀ ਆਲੂ ਹੀ ਮਲਤਾ ਹਾਰਾ ਚੱਪਲਾਂ ਨੂੰ।
ਥੱਲੇ ਵੀ ਕੋਈ ਚੀਜ਼ ਹੈਗੀ ਹੈ
ਗੁਰ ਕਿਆ ਹੋ ਕਾਕੇ
ਇਹਦੀ ਤੇ ਇਹ ਆਦਤ ਆ ਇਹਨੇ ਬਣਦੀ ਚੀਜ਼ 'ਚ ਪਹਿਲਾਂ ਠੂੰਗਾ ਮਾਰਨਾ ਵਾ।
ਤੂੰ ਮੰਜੀ ਦਾ
ਆ
ਆਪ ਤੇ ਜੀ ਤੂੰ ਬਹੁਤ ਬ੍ਰਹਮ ਗਿਆਨੀ ਆ ਤੇ ਦੂਜੇ ਪਰ ਇੱਥੇ ਆ।
ਛੱਡ ਲੈ।
ਥਾਂ ਥਾਂ ਤੇ ਬੇਇੱਜ਼ਤੀ ਛੱਡ ਦੇ।
ਛੱਡ ਵੇ।
ਤੂੰ ਵੇ ਵੇ ਲਵਾਈ ਨਾਲ ਆਪਦੇ ਆ ਪੱਬ ਬਣਵਾ ਕੇ ਲੈ ਚੱਲਾਂਗੇ ਤੇ।
ਨਹੀਂ ਕਿਤੇ ਵੀ ਨਹੀਂ ਤੈਨੂੰ ਕੀ ਜਿੱਥੇ ਮਰਜ਼ੀ ਜਾਈਏ ਵੀ ਕਰਾਉਣਾ ਜਾਣਦਾ
ਤਿਆਰ ਤਾਂ ਐਂ ਹੀ ਹੋਇਆ ਵਾ ਜਿਵੇਂ ਚੱਲੇ ਆ ਦੋਨੇ ਆਵੇ ਇੱਧਰ ਹੀ ਉਧਰ ਬਲਕਰਨ ਵੀ ਅੱਧੀ ਰਾਤ ਨੂੰ ਤਿਆਰ ਹੋਇਆ ਫਿਰਦਾ ਕਿਤੇ ਨਾ ਕਿਤੇ ਮੀਟਿੰਗ ਹੋਣੀ ਹੋਣੀ ਆ ਹੋਰ ਕੀ।
ਆ ਜਾਂਦੇ
ਨਹੀਂ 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 ਕੋਈ ਮੀਟਿੰਗ ਨਹੀਂ ਕਿਤੇ ਵੀ ਨਹੀਂ।
ਕਿੱਥੇ ਚੱਲਾ ਮੋਟੇ ਤੂੰ ਓਏ ਫੇਰ ਇਹ ਕਦੋਂ ਕਹਿੰਦੇ ਮੈਂ ਕਿ ਉਹ ਪੱਬ ਬਣਾ ਲਿਆ ਤੇ ਕਹਿੰਦੇ ਚੱਲਾ ਉਹਨੇ ਧੱਕੇ ਨਾਲ ਮੈਂ ਕਿਹਾ
ਐਵੇਂ ਹੀ ਹੱਥ ਬਣੀ ਆ।
ਤੁਸੀਂ ਆ ਵੇਖੋ ਸਾਡੀਆਂ
ਬਣਾ ਲਿਆ।
ਆਦਤ ਨਹੀਂ
ਮਿਰਚਾਂ ਕਿੰਨੀਆਂ
ਇੱਧਰ ਲਿਆ
ਤੁਹਾਡੀਆਂ ਸ਼ਕਲਾਂ ਦੱਸਦੀਆਂ ਨੇ
ਸੋਹਣੀਆਂ।
ਸਾਡੀਆਂ ਸ਼ਕਲਾਂ ਕੀ ਕਹਿੰਦੀਆਂ
ਬਾਕੀ ਤੁਸੀਂ ਵੀ ਨਾ ਇਹ ਜਿਹੜੇ ਪਕੌੜੇ ਆ ਵੈਸੇ ਤਾਂ ਮੀਂਹ ਦਾ ਮੌਸਮ ਹੋਵੇ ਤੇ ਜ਼ਿਆਦਾ ਮਜ਼ਾ ਆਉਂਦਾ।
ਆਵੇ
ਹਾਂ ਐ ਭਰ ਭਰ ਕੇ ਕੱਢਣੇ ਹਜੇ ਆਪਣੀ ਤੇਲ
ਹਾਏ ਨੁੱਚੜ ਗਿਆ ਨਹੀਂ ਸਾਰੇ ਹੀ ਮਾਰ ਵਿੱਚ ਤੇਲ ਦੇ।
ਆਹ ਕੰਮੂ ਕੀ ਕਹਿੰਦਾ?
ਆਓ ਚੱਕ ਪਹਿਲੀ ਮਿਰਚ ਰੈਡੀ
ਆ ਜਾਂਦੀਆਂ ਹੀ
ਜਾਂਦੀਆਂ ਨਾ ਮਿਰਚਾਂ।
ਆਉ ਜਾਂਦੀਆਂ ਹੀ ਆ ਦੂਜੀ ਜਾਂਦੀ ਊ।
ਤੇ ਸੌਸ ਸੂਸ ਕੋਲ ਲੈ ਆਓ।
ਅਮਨ ਤੇਰੀ ਜ਼ਬਾਨ ਤਲਤੀ ਭੱਜ ਕੇ ਆ।
ਨਹੀਂ।
ਤੇ ਕੋਈ ਥਾਲੀ ਤੇ ਲਿਆਓ ਜਿਹਦੇ ਚ ਕੱਢ ਕੇ ਰੱਖਣੀਆਂ।
ਪਰਾਂ ਮੂੰਹ ਤੇ ਹੱਥ ਰੱਖੇ
ਕੱਢ ਕੇ ਕਾਹ ਚ ਰੱਖਣੀਆਂ?
ਸਾਰੇ ਬੱਕਾ ਕਰ ਲੋ ਜਿਹਨੇ ਜਿਹਨੇ ਖਾਣੀ।
ਖਾ ਹੀ ਜਾਣੀ ਨੇ ਨਾਮ ਜਾ ਮੋਟੇ ਥਾਲੀ ਲੈ ਗਿਆ ਯਾਰ।
ਚਲੋ ਭਾਈ।
ਇੱਧਰ ਜਗ੍ਹਾ ਨਹੀਂ ਤੁਹਾਡੇ ਵਾਲੀ ਜਗ੍ਹਾ।
ਜਾ ਗੱਗੂ ਜਾ ਏ। ਜਗ੍ਹਾ ਤੇਰੇ ਤੂੰ ਮੇਰੇ ਵਾਲੇ ਪਾਸੇ ਖੜਾ। ਮੈਂ ਤੇਰੇ ਚ ਵੱਜੂਗਾ ਤੁਰਨ ਲੱਗੇ ਤੇ ਚੰਗਾ ਥੋੜਾ ਲੱਗਦਾ
ਮਨਦੀਪ ਥੱਲਣਾ ਵੀ ਹੁੰਦਾ ਵਾ।
ਖਾਲਦੀ ਆ।
ਮੁੜ ਘੁੜ ਕੇ ਆਪ ਗਿਆ ਹੀ ਆਪ ਹੀ
ਗਾ ਹਰਮਨ ਆ ਭਰਦੇ ਛੇਤੀ।
ਮੈਂ ਕਿਹਾ ਮੈਂ ਮੈਂ ਉਹਦੇ ਵਿੱਚ ਵੱਜੂਗਾ ਤੁਰਨ ਲੱਗੇ।
ਭਰਦੇ ਨਹੀਂ ਛੇਤੀ
ਤਾਂ ਤੋਂ ਚੰਗਾ ਨਹੀਂ ਲੱਗਦਾ ਵਿੱਚ ਵੱਜਦਾ ਬੰਦਾ।
ਲਿਆ ਮੈਂ ਭਰਾ ਇੱਧਰ ਲਿਆਓ
ਜਿਸ ਕਦਰ ਇਹ ਮੇਰੇ ਸਿਰ ਤੇ ਬੈਠੇ ਆ ਨਾ ਮੈਨੂੰ ਲੱਗਦਾ ਨਾ ਮੇਰੀਆਂ
ਫੜ ਨਾਲ ਤੂੰ ਥੋੜਾ ਜਿਹਾ ਗਾਂਹ ਨੂੰ ਹੋ ਜਾ
ਪੱਟੀ ਨੇ ਮੈਨੂੰ ਦੋ ਕੋਈ ਚੀਜ਼ ਬਹਿਣ ਨੂੰ
ਮਿਰਚਾਂ ਦਾ ਤਾਂ ਕੁਝ ਹੋਰ ਹੀ ਬਣੂਗਾ।
ਮਨਦੀਪ ਹਾਂ ਵਧੀਆ ਸਹੀ ਵੇਸਣ ਜ਼ਿਆਦਾ ਵੀ ਨਹੀਂ ਚਾਹੀਦਾ।
ਇਹ ਤਾਂ ਤੂੰ ਗੱਲ ਇਹ ਤਾਂ ਤੂੰ ਗੱਲ ਸੁੱਟਦੀ ਪਈ ਆ ਹੁਣ ਇਹ ਤਾਂ ਗੱਲ ਬਦਲ ਰਹੀ ਆ ਵੇਖੀ ਕਿੱਦਾਂ ਦੀ ਬਦਲ-
ਸਿੰਪਲ ਵੇਸਣ ਚਾਹੀਦਾ ਹੁੰਦਾ ਇਹਨਾਂ ਨੂੰ। ਹਾਂ
ਹਾਂ ਪਤਲਾ।
ਸਿੰਪਲ ਵੇਸਣ ਚਾਹੀਦਾ ਹੁੰਦਾ ਇਹਨੂੰ।
ਪਤਲਾ ਵੇਸਣ ਥੋੜਾ ਉਹ ਥੋੜਾ ਸੰਘਣਾ ਕਰੋ।
ਲੈ
ਲਿਆਵਾਂ ਵੇਸਣ ਹੋਰ
ਆਵੇ ਬਾਅਦ ਚ ਛੱਡ
ਨਹੀਂ ਨਹੀਂ।
ਉਹ ਵਧੀਆ ਜ਼ਿਆਦੇ ਵੇਸਣ ਮੋਟੇ ਨਹੀਂ ਮੋਟੇ ਨਹੀਂ ਨਹੀਂ ਵੇਸਣ ਜ਼ਿਆਦੇ ਉਹ ਲੱਗਣਾ
ਵੇਸਣ ਤਾਂ ਸਗੋਂ ਜ਼ਿਆਦਾ ਮੈਂ ਇਹਨਾਂ ਤੁਹਾਡਾ।
ਪਤਲਾ।
ਚਾਹੀਦਾ ਬਹੁਤ ਟੇਸਟੀ ਬਣਦੀ ਆ ਇਦਾਂ
ਹਾਂ ਮੈਂ ਕਿਹਾ ਘੱਟ ਤੂੰ ਵੀ ਲੈ ਆਇਆ ਤੂੰ
ਮੋਟਾ ਲੱਗਦਾ।
ਆਂਦੇ ਆ ਭਰਾਵਾ ਨਿੰਬੂ
ਵੇ ਉਹ ਲੈ ਆਉਣੇ ਸੀ ਗੁੱਗੂ।
ਤੂੰ ਪਲੇਟ ਵੀ ਨਿੱਕੀ ਲੈ ਕੇ ਆਇਆ ਵਾ
ਮੈਂ ਤੈਨੂੰ ਕੀ ਕਹੀ ਹਰਮਨ ਤੂੰ ਹੀ ਵੱਡੀ ਪਲੇਟ ਲਿਆਈ ਤੇ ਨਾਲੇ ਸੌਸ ਲੈ ਆਈ ਉਧਰੋਂ।
ਮੈਨੂੰ ਬਣਾ ਕੇ ਵਿਖਾਉ ਨਹੀਂ ਵੇਖੀ ਚੱਲ ਤੂੰ
ਸਿਰਾ ਲੱਗੂ ਮੋਟੇ ਆ ਤਾਂ ਕੰਮ।
ਉਹ ਕੀ ਚਮਚਾ ਲੈ ਕੇ ਭੱਜ ਗਿਆ ਭੱਜ ਗਿਆ ਭੱਜ
ਜਿਹੜਾ ਮੋਟੇ
ਅਰੇ ਜਾਨੀ ਕੱਢ ਬਾਹਰ ਹੈ ਮਨਦੀਪ।
ਗਿਆ
ਪਲੇਟ ਫੜਾ ਦੋ।
ਚਮਚਾ ਕੋ ਕੀ ਕਰਨਾ ਆਵੇ ਏਦਾਂ ਹੀ ਢੋਲ ਤੇ ਚਮਚਾ ਕੀ ਕਰਨਾ?
ਕੱਢੀ ਬਾਹਰ ਮਨਦੀਪ ਕੱਢ। ਕੱਢ ਬਾਹਰ। ਘੋਲਣੇ ਆ।
ਆਵੇ ਕਰਤੇ ਗਏ ਆਪਣੇ
ਵੇ ਭਰਾਵਾ ਪਲੇਟ ਫੜਾ ਦੋ।
ਖਰਾਬ ਤਾਂ ਨਹੀਂ ਹੋਣੇ।
ਵੇਖ ਕਿੰਨੀ ਕੋਟਿੰਗ ਵਧੀਆ ਆਈ ਵੇਖ ਉਹਦੀ ਕੋਟਿੰਗ ਦੱਸ।
ਵੇ ਆ ਪਲੇਟ ਫੜਾਵੇ
ਪਤਾ ਤੁਸੀਂ ਨਾ ਰੌਲਾ ਬਹੁਤ ਪਾ ਦਿੰਦੇ ਫਿਰ ਸਮਝ ਨਹੀਂ ਆਉਂਦਾ ਕੁਝ।
ਸਹੀ ਬਣਿਆ। ਸੋਹਣੇ ਤਾਂ ਬਣੇ।
ਵੱਧ ਤੋਂ ਵੱਧ ਰੌਲਾ ਪਾਉਂਦੇ ਆ।
ਪਰੇ ਕਰ ਮਨਦੀਪ ਪੈਰ
Wow this is so beautiful.
ਓ nice
This is so beautiful, so elegant. It's looking like a
ਲੈ
wow very good English
wow. ਹਾਂ very good English ਤੇ ਹੋਣੀ ਇੰਨਾ ਚਿਰ ਹੋ ਗਿਆ ਇੰਗਲਿਸ਼ ਨਾਲ ਹੀ ਮੱਥਾ
ਮਿਹਨਤਾਂ
ਵਿਚਾਰੀ ਪਸੀਨਾ ਪਸੀਨੀ ਹੋਈ ਪਈ ਆ ਹਲੇ ਵੀ ਨਾ ਸਹੀ ਬਣੇ ਤੇ ਬਸ ਫਿਰ।
ਮਾਰੀ ਜਾਂਦੇ। ਹਾਂ ਪਹਿਲਾਂ ਭੈ ਭੈਣਾਂ ਭਰਾਵਾਂ ਦੇ ਸਵਾਦਾਂ ਲਈ ਕੀ ਕੁਛ ਕਰਦੀਆਂ ਪਹਿਲਾਂ ਭਰਾਵਾਂ ਦੇ ਸਵਾਦਾਂ ਲਈ ਕਰਦੀਆਂ ਫਿਰ ਘਰ ਵਾਲਿਆਂ ਦੇ ਸਵਾਦਾਂ ਲਈ ਕਰਦੀਆਂ ਸਹੁਰਿਆਂ ਦੇ ਸਵਾਦਾਂ ਲਈ ਕਰਦੀਆਂ।
ਓਏ ਹੌਲੀ। ਡਬਲ ਫਰਾਈ ਕਰ ਦਈਏ ਇਹਨਾਂ ਨੂੰ। ਫੇਰ ਵੇਖ ਲੈ ਇੱਕ ਵਾਰੀ ਭਿਉਂ ਕੇ ਜੇ ਸੰਘਣਾ ਕਰਨਾ ਤੇ
ਸਾਰੀ ਉਮ- ਤੂੰ ਇੱਕ ਟਰਾਈ ਮਾਰ ਕੇ ਦੇਖ ਲੈ।
ਆਪਕੀ ਮਿਹਨਤ ਕੋ ਰੱਬ ਰੰਗ ਲਿਆਇਆ ਹੈ।
ਹੈ
ਹਾਂ ਤੇ ਕੁੜੀਆਂ ਦੀ ਮਿਹਨਤ ਲਈ ਕੌਣ ਕੀ ਕਰਦਾ?
ਵਾਕਈ ਯਾਰ। ਗੱਗੂ ਗੱਲ ਨੋਟ ਕੀਤੀ ਜਾਵੇ ਕਾਪੀ ਲਿਆਓ ਫਿਰ।
ਭਰਾ ਵੀ ਕਹਿ ਦਿੰਦੇ ਆਹ ਵਾਲੀ ਫੜ।
ਨਹੀਂ ਬੜੀ ਵੱਡੀ ਹੈ
ਗੱਗੂ ਭਰਾ ਵੀ ਆਪਣਾ ਕਰ ਹੀ ਰਿਹਾ ਕੁਝ।
ਹਾਏ ਗਰਮ ਆ ਮਰ ਗਏ
ਤੇ ਤੈਨੂੰ ਕਿਹੜੇ ਨੇ ਕਿਹਾ ਸੀ ਹੱਥ ਚ ਪਾ ਇਹਨੂੰ ਇੱਕ ਸੁੱਟ ਤੇ ਕੌਲੀ ਚ
ਹਾਂ ਗਰਮ ਗਰਮ ਨਾ ਚੱਕਦਾ।
ਜਿੰਨਾ ਝੂਠ ਮਾਰਨਾ ਓਨਾ ਹੀ ਸੱਚ ਆ।
ਉਨੀ
ਅ, ਨਹੀਂ ਮਤਲਬ ਓਨੀ ਸਵਾਦ ਆ।
ਕਰਾ ਟੇਸਟ
ਬਹੁਤ ਸਵਾਦ। ਨਹੀਂ ਇਹ ਨਹੀਂ ਹੋਣੀ ਵੀਰ ਇਹ ਤੇਰੀ ਭਰਜਾਈ ਨੇ ਖਾਣੀ ਆ। ਇਹ ਤੇਰੀ ਭਰਜਾਈ ਨੇ ਖਾਣੀ ਆ। ਮੂੰਹ ਮੇਰਾ ਜੂਠਾ ਖਾਣੀ ਆ।
ਤੂੰ ਉਹ ਗੱਲ ਕਰਤੀ ਨਾ ਜਿਹੜੀ ਮੈਂ ਤੈਨੂੰ ਕਹੀ ਸੀ ਪਹਿਲਾਂ।
ਕਿਹੜੀ? ਉਹ ਬਈ ਵਾਲਾ ਹੁਣ ਪਹਿਲਾਂ ਉਹਨੇ ਖਾਧਾ ਮੈਂ ਫੇਰ ਮੰਗਿਆ।
ਆਹ ਲੈ ਲੈ ਯਾਰ ਉੱਥੇ ਕਬਾੜੀ
ਤੈਨੂੰ ਪਤਾ ਵੀ ਉਹਨੇ ਨਹੀਂ ਦੇਣਾ ਤੇ ਫਿਰ ਤੂੰ ਕਿਉਂ ਉਹਦੇ ਵੱਲੇ ਗਿਆ?
ਮੇਰੇ ਤੇ ਤਾਂ ਤੁਸੀਂ ਜਾਣ ਕੇ ਗੱਲ ਲਿਆਣੀ ਬਾਈ ਸਵਾਦ ਆਉਂਦਾ ਹੁਣ ਗੱਲਾਂ ਸਾਡਾ ਉਹ ਚੱਲੂਗੀ ਹੁਣ। ਕੀ ਕਿ- ਕੀ ਕਹਿੰਦੇ ਡਿਬੇਟ ਚੱਲੂਗੀ
ਤੇ ਤੂੰ ਆ ਚਾਰ ਕੁ ਕਿਰਾਏ ਬਗੈਰ ਰਹਿ- ਰਹਿਣਾ ਨਹੀਂ।
ਵੇਖ ਕਾਕੇ ਆ ਲੈ ਖਾ ਕੇ ਦੇਖ।
ਨਹੀਂ ਮੈਂ ਥੋੜੀ ਜਿਹੀ ਖਾਣੀ।
ਸਵਾ ਵਿੱਚ ਮਸਾਲਾ ਭਰਿਆ ਵੇ ਭਰਾ।
ਓਏ ਹਵਾ ਪੱਖੇ ਅੱਗੇ ਲੈ ਜਾ ਗਰਮ ਆ
ਹਮ।
ਹੁਣ ਮੈਂ ਭਰਾ ਕਿੱਥੇ ਰੱਖਾਂ ਸਾਰੇ ਤਾਂ ਐਂ ਜੁੜ ਜੁੜ ਕੇ ਬਹਿ ਗਏ।
ਕਿਵੇਂ ਆ?
ਅੰਦਰੋਂ ਆ ਗਰਮ
ਹਵਾ ਹੁਵਾ ਛੱਡੋ ਮਾੜੀ ਮੋਟੀ।
ਹੁਣ ਮੈਂ ਕਿਹਾ ਕੀ ਸੀ ਤੈਨੂੰ?
ਘਰੇ ਜ਼ਰੂਰ ਬਣਾਇਓ ਕੋਈ ਮਿਰਚ ਮੁਰਚ ਨਾ ਲੱਗਦੀ ਨਾ ਵੱਡੀ ਮਿਰਚ ਲਿਆਇਓ ਨਿੱਕੀ ਨਾ ਲਿਆਇਓ।
ਹੂੰ ਨਿੱਕੇ ਮਿਰਚ ਬਹੁਤ ਲੱਗੂਗੀ।
ਹਾਂ ਮੋਟੀਆਂ ਮਿਰਚਾਂ।
ਵੱਡੀ ਨਹੀਂ ਲੱਗਦੀ।
ਇਹ ਮੈਨੂੰ ਲੱਗਦਾ ਸ਼ਿਮਲਾ ਮਿਰਚ ਦੀ ਨਸਲ ਚੋਂ ਹੀ ਆ ਇਹ ਮਿਰਚਾਂ।
ਹਾਂ ਇਹ ਬਸ ਇਹ ਗੋਲ ਦੀ ਥਾਂ ਨੇ ਲੰਬੀ ਕਰਤੀ।
ਉਹਨਾਂ ਵਾਲੇ ਪਰਿਵਾਰ ਚੋਂ ਆ ਮਤਲਬ ਕਿ।
ਇਹ ਉੱਚੀ ਲੰਬੀ ਹੈ ਉਹ ਗੋਲ ਮਟੋਲਾ
ਅੰਗਲੀ ਸੰਗਲੀ ਚੋਂ ਹੀ ਹੋਣੀਆਂ ਉਹਨਾਂ ਦੀਆਂ।
ਹੂੰ।
ਉਹ ਇਹਨਾਂ ਉਹਨਾਂ ਦੀ ਅੰਗਲੀ ਸੰਗਲੀ ਚੋਂ ਹੀ ਹੋਣਾ।
ਸ਼ਿਮਲਾ ਮਿਰਚ ਥੋੜੀ ਇਹਨਾਂ ਵਰਗੀ ਹੈ ਤੇ ਇਹ ਮੇਰੇ ਵਰਗੀ ਹੈ ਲੰਮੀ ਜੀ।
ਐਡਾ ਵਧੀਆ ਕੰਪਲੀਮੈਂਟ ਬਾਹਲਾ ਹੀ ਸੋਹਣਾ ਕੰਪਲੀਮੈਂਟ ਦਿੱਤਾ। ਕੀ ਮਤਲਬ ਤੇਰੀ ਗੱਲ ਦਾ ਹੈ?
ਮੰਮੀ ਭਰਾ ਦੇ ਵੇਖਦੀ ਵਿੱਚ ਖਾਣ ਨੂੰ ਹੀ ਆ।
ਤੇ ਤੂੰ ਕੀ ਕਰਨ ਨੂੰ ਆ?
ਮੈਂ ਵੀ ਖਾਣ ਨੂੰ।
ਨਹੀਂ ਤੇ ਹੁਣ ਇੱਧਰ ਨੂੰ ਕਿ ਗਿਆ ਵਾ? ਖੜਦਾ ਮੈਂ ਇੱਥੇ।
ਪਰ ਸਹੀ ਗੱਲ ਆ ਟੇਸਟ ਤੋਂ ਟੇਸਟ ਬਹੁਤ ਵਧੀਆ ਚੀਜ਼ ਆ।
ਮੈਂ ਆਪ ਤੋਂ ਵੱਡੇ ਨਾਲ ਜ਼ਬਾਨ ਨਹੀਂ ਲੜਾਉਂਦਾ।
ਕਾਕੇ ਬੰਦੇ
ਸੋ ਟਰਾਈ ਕਰਦੀਆਂ ਰਹਿਣਾ ਚਾਹੀਦਾ ਨਵੀਆਂ ਨਵੀਆਂ ਚੀਜ਼ਾਂ।
ਮਨਿੰਦਰ ਗਿੱਲ ਦਾ ਗਾਣਾ ਨਹੀਂ ਉਹ ਜਿਹੜਾ ਨਵਾਂ ਆਇਆ। ਰੋਟੀ ਪਿੱਛੇ ਬੰਦਾ ਭੱਜਦਾ ਉਮਰ ਗਵਾ ਲੈਂਦਾ।
ਹਾਂ ਤੇ ਟੇਸਟ ਜ਼ਰੂਰ ਕਰਨੀ ਹਾਂ।
ਸੋ ਜ਼ਿੰਦਗੀ 'ਚ ਸ਼ੌਂਕ ਆਪਦੇ ਪੂਰੇ ਕਰਨੇ ਚਾਹੀਦੇ ਇੱਕ ਦਿਨ ਪਤਾ ਨਹੀਂ ਕਿੱਦਾਂ ਪਟਾਕੇ ਪੈ ਜਾਣੇ ਆ। ਐਵੇਂ ਮਰੂ ਮਰੂ ਕਰਕੇ ਨਾ ਟਾਈਮ ਲੰਘ ਜੇ।
ਹੁਣ ਆਪਾਂ ਵੇਖੀ ਜਾਂਦੇ ਹਾਂ ਅੱਜ ਕੱਲ ਹਾਰਟ ਅਟੈਕ ਲੋਕਾਂ ਨੂੰ ਕਿੰਨਾ ਜ਼ਿਆਦਾ ਹੋਣ ਲੱਗ ਗਿਆ।
ਆ ਬੇਸਣ ਵਾਲੀ ਪਰਾਂ ਕਰਿਓ ਬੇਸਣ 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 ਬੇਸਣ
ਬਹੁਤ ਜ਼ਿਆਦਾ ਲਾਈਫ ਲਾਈਫ ਦੀ ਸਮੀ ਕਮੀ।
ਕਾਕੇ
ਇਹ ਵੇਸਣ ਵਾਲੀ ਆ।
ਉਹ ਇਹੋ ਕੰਮ ਹੀ ਤਲਿਆ। ਉਹ ਇਹੋ ਕੰਮ ਹੀ ਤਲਿਆ।
ਨਹੀਂ ਹਾਏ।
ਪਹਿਲਾਂ
ਤੁਹਾਨੂੰ ਕਹੀ ਤੇ ਜਾਂਦੀ ਹੱਥ ਪਾਸੇ ਕਰ ਲਓ
ਕੈਸਟਰੋਲ ਮੇਨ ਕੌਸ ਆ।
ਆਪਾਂ ਕਿਹੜਾ ਰੋਜ਼ ਬਣਾ ਬਣਾ ਖਾਂਦੇ ਆਪਾਂ ਇਹ ਥੋੜੀ ਕਹਿੰਦੇ ਵੀ ਤੁਸੀਂ ਡੇਲੀ ਫਰਾਈ ਕਰ ਕਰ ਚੀਜ਼ਾਂ ਹੀ ਖਾਈ ਜਾਓ।
ਤੇ
ਪਰ ਹਾਂ ਜੇ ਕੋਈ ਸ਼ੌਂਕ ਆ ਕਦੇ ਕੋਈ ਚੀਜ਼ ਆ ਉਹ ਕਰੋ। ਜ਼ਰੂਰ ਕਰਨੀ ਚਾਹੀਦੀ।
ਦਿਲ 'ਚ ਚੀਜ਼ ਰੱਖਣੀ ਨਹੀਂ ਚਾਹੀਦੀ ਯਾਰ ਕੁੱਲ ਮਿਲਾ ਕੇ।
ਫਿਰ ਪਛਤਾਵਾ ਰਹਿ ਜਾਂਦਾ।
ਐਵੇਂ ਨਾ ਕੋਈ ਮੋਟੇ ਦਾਰੂ ਫੇਰ ਪੀਣ ਲੱਗ ਪੈਣਾ।
ਅੱਗ ਤੇ ਪੀ ਪਾਲੋ ਗਾ
ਹੋਵੇ ਮੈਂ ਨਹੀਂ ਭੇਜਣੀ।
ਆਪਾਂ ਤਾਂ ਬਹੁਤ ਟਾਈਮ ਹੋ ਗਿਆ ਛੱਡੀ ਦਾਰੂ ਪੀਂਦੇ ਨਹੀਂ ਹੁਣ।
ਮਿਰਚ ਦੇ ਗੋਤੇ ਖਾਣਾ ਬਹੁਤ ਜ਼ਰੂਰੀ ਹੈ। ਜਿੰਨੇ ਜ਼ਿਆਦਾ ਇਹ ਡੁਬਕੀਆਂ ਮਾਰੂਗੀ ਜਿੰਨਾ ਜ਼ਿਆਦਾ ਇਹਦਾ ਸਾਹ ਤਾਂ ਚੜੂਗਾ ਓਨਾ ਜ਼ਿਆਦਾ ਇਹ ਵੇਸਣ ਦੇ ਨਾਲ ਡਿਪਕ ਜਾਏਗੀ।
ਬਾਸ਼ਨਾ ਤੇ ਆ ਗਏ ਸਾਡੇ ਜਵਾਕ।
ਵੇਸਣ ਨਾਲ ਡਿਪਕ ਗਈ ਤੇ ਆਪਾਂ ਖਾ ਲੈਣੀ ਆ। ਇਹ ਮਿਰਚ ਤੇ ਬੜੀ 7 ਫੁੱਟ ਦੀ ਸਭ ਤੋਂ ਲੰਬੀ ਮਿਰਚ ਕਾਕੇ ਦੀ।
ਕਾਕੇ ਕਾਕੇ ਵਰਗੇ ਵਰਗੀ।
ਠੀਕ ਹੈ ਵੀਰ ਜੀ ਸਭ ਤੋਂ ਲੰਬੀ ਮਿਰਚ।
ਆਹਾ।
प्लीज इसको भी गोता खिलाया जाए।
इसका गोते की बारी आ गई है इसको गोते में गोता कर रहे हैं।
ਰੁਕ ਜਾ ਰੁਕ ਜਾ
अब तू
अब ये बनेगा
ਰੁਕ ਜਾ।
जाएगी।
ओ गई।
ਆਹ ਖਾ ਲਓ ਇੱਕ ਇੱਕ ਓਏ ਚੱਕ ਕੇ।
ये तो प्रभ जैसी है मोटी मोटी।
ਬੜੀਆਂ ਪਈਆਂ ਭਰਾਵਾ ਓਏ।
ये प्रभ तुम्हारी मिर्च है।
ਹਰ ਮਿਰਚ ਦੇ ਉੱਤੇ ਲਿਖਿਆ ਹੈ ਖਾਣੇ ਵਾਲੇ ਕਾ ਨਾਮ।
ਲੰਘ ਜਾਏਗਾ ਮੈਂ ਥੱਲੋਂ ਦੀ।
ਮੈਂ ਤੁਹਾਨੂੰ ਦੱਸਦੀ ਹਾਂ ਮਿਰਚਾਂ ਜਦੋਂ ਮੈਂ ਬਹੁਤ ਛੋਟੀ ਸੀ ਨਾ ਉਦੋਂ ਮੈਂ ਬਣਦੀਆਂ ਦੇਖੀਆਂ ਸੀ ਇੱਕ ਸ਼ਹਿਰ ਧਰਮਕੋਟ ਬਟ ਉਦੋਂ ਕੋਈ ਲੈ ਕੇ ਨਹੀਂ ਦਿੰਦਾ ਸੀ। ਇੰਨੇ ਟਾਈਮ ਬਾਅਦ ਦੁਬਾਰਾ ਮੈਨੂੰ ਇਹ ਚੀਜ਼ ਯਾਦ ਆਈ ਅੱਜ ਉੱਥੇ ਮਿਰਚਾਂ ਦੇਖ ਕੇ ਮੈਂ ਕਿਹਾ ਬਣਾਉਣੀਆਂ ਹੀ ਬਣਾਉਣੀਆਂ। ਪਹਿਲੀ ਵਾਰ ਮਿਰਚ ਦੇ ਪਕੌੜੇ ਬਣਾਏ ਆ। ਜਦੋਂ ਦੀ ਮੈਂ ਸੁਰਤ ਸੰਭਲੀ ਮੈਂ
ਨਹੀਂ ਖਾਣੇ।
ਮੈਂ ਕਿਹਦਾ ਗਿਆ ਹਜੇ ਮੈਂ ਨਹੀਂ ਨਾ ਗਿਆ
ਆਹੋ। ਫਿਰ ਇੱਕ ਹੀ ਇੱਕ ਹੀ ਦੰਦੀ ਵਢਾਈ ਇਹਨੂੰ ਤੇ ਨਾਲ ਕਹਿੰਦੀ ਆਈ ਪੂਛਾਂ ਮਾਰਦੀ ਮਗਰ ਮਗਰ ਮੇਰੇ।
ਤੇਰੀ ਭੈਣ ਭੈਣਾਂ ਪਿਆਰੀਆਂ।
ਹੈ? ਭੈਣਾ ਉਹ ਲੱਗੀਆਂ ਮਸ਼ੀਨ ਤੇ ਇਹਨਾਂ ਨੂੰ ਮੈਂ ਕਿਹਾ ਉਹ ਕਹਿੰਦੀਆਂ ਨਹੀਂ ਅਸੀਂ ਨਹੀਂ ਖਾਂਦੇ ਖੁੰਦੇ ਮਿਰਚਾਂ। ਸਟੈਂਡਰਡ ਆਈ ਆ ਨਾ ਅਗਲੀਆਂ ਦਾ।
ਲੈ ਉਨਕੇ ਤਾਂ ਮਿਰਚਾਂ ਤੇ ਹੀ ਡੁੱਲੇ ਪਏ। ਸਾਡੇ ਲਈ ਤਾਂ ਮਿਰਚਾਂ ਹੀ ਸਾਰਾ ਕੁਝ ਹੈ।
ਹਾਂ ਸਰੋਂ ਦੇ। ਰਿਫਾਈਂਡ ਦੇ ਤੇਲ ਦੀਆਂ ਨੇ ਨਾ ਕੱਢੀਆਂ ਖਾਂਦੀਆਂ ਅਗਲੀਆਂ। ਅਗਲੀਆਂ ਓਲਿਵ ਆਇਲ ਓਲਿਵ ਆਇਲ ਦੇਸੀ ਘਿਓ ਨਹੀਂ ਡਾਈਟ।
ਦੇਸੀ ਘਿਓ ਦੀਆਂ
ਫੂਕੀ ਨਾ
ਹਾਂ ਕੁਕਿੰਗ ਆਇਲ ਤਾਂ ਪੁੱਤ ਇਹੀ ਹੁੰਦਾ।
ਪਤਾ ਨਹੀਂ
ਉਹ ਪਤਾ ਵੀ ਨਹੀਂ ਉਹਦਾ ਫਿਰ ਬੋਲੀ ਕਿੱਥੇ ਸੀ ਦੋ ਤੇਰੇ ਬਿਹਾਫ ਤੇ।
ਹਮ ਮਰ
ਹੈ?
ਖਾਣ ਦੇ ਜਵਾਕਾਂ ਨੂੰ ਖਾਂਦੇ ਟਾਈਮ ਨਹੀਂ ਮਾਰੀਦਾ।
ਦੋ ਦੋ ਕਸੋਨ ਮਾਰ ਦੇਣਾ ਵੇਖ ਲੈ। ਸਿੱਧੀਆਂ ਹੋ ਜਾਣੀਆਂ।
ਹੁਣ ਅੱਜ ਇਹਨਾਂ ਦੇ ਤੇਲ ਲਾ ਕੇ ਸਿਰ ਨਹੀਂ ਨਾ ਵਾਏ ਤੇ ਸਵੇਰ ਨੂੰ ਵੇਖੀ ਰੋਣਾ ਪੈਂਦਾ
ਮੈਂ ਵਾਹ ਕੇ ਹੀ ਪਾਉਂਗੇ ਨਹੀਂ ਤਾਂ ਸਵੇਰ ਨੂੰ ਚੀਕਣਗੇ।
ਯਾਰ ਹੈ ਬੇਸਨ ਦੇ
ਮਜ਼ੇਦਾਰ।
ਤੇਲ ਵਾਲੀ ਬੁਰਕੀ ਫੜਾਈ।
ਆਈ
ਆਹ ਅੱਜ ਤੇ ਜਿਵੇਂ ਐ ਫੀਲ ਹੁੰਦਿਆ ਸੌਂ ਲੱਗੇ ਜਿਵੇਂ ਰੇੜੀ ਤੇ ਖੜੇ ਹੁੰਨੇ ਆ। ਤਿੰਨ ਜਣੇ ਸਰਵਣ ਲੱਗੇ ਹੋਏ ਰੇੜੀ ਵਾਲੇ, ਇਧਰ ਅਸੀਂ ਬੈਠੇ ਗਾਹਕ ਖਾਂਦਾ, ਮੰਜੀਆਂ ਡਾਈਆਂ ਸਾਡੇ ਲਈ।
ਤੇ ਗਾਹਕਾਂ ਲਈ ਪੂਰਾ ਨਹੀਂ ਆ ਰਿਹਾ ਸਾਡੇ ਤੋਂ ਮਟੀਰੀਅਲ। ਗਾਹਕ ਅਸੀਂ ਪੂਰ ਮਗਰੋਂ ਕੱਢਦੇ ਖਾ ਪਹਿਲਾਂ ਜਾਂਦੇ।
ਪਲੇਟ ਖਾਲੀ ਦੀ ਖਾਲੀ ਅਸੀਂ ਖੁਸ਼ੀ ਜੀ ਦੇ ਨਾਵੇਂ ਭਰਦੇ ਆ।
ਮਿਰਚਾਂ ਮਿਰਚਾਂ ਮੂੰਹ ਤੇ ਜਾਂਦੀਆਂ ਮੇਰੇ ਨਾਲ
ਹਾਂ।
ਹੂੰ
ਮਿਰਚਾਂ ਮਿਰਚਾਂ ਮੂੰਹ
ਤੇਲ ਥੋੜਾ ਚੱਲ
ਤੇ ਮਿਰਚਾਂ ਹੀ ਆਉਣੀਆਂ ਹੈਗੀ ਮਿਰਚਾਂ ਜਦੋਂ।
ਤੇ ਜਾਂਦੀਆਂ
ਮਿਰਚ ਨਹੀਂ ਕਿ ਕਮਲ ਗਏ ਅੰਦਰ ਆਲੂ ਭਰੇ ਦੇ ਤੇਰੇ ਵਰਗੇ।
ਮੇਰੇ ਮੂੰਹ ਤੇ ਮਿਰਚਾਂ ਹੀ ਜਾਂਦੀਆਂ।
ਨਾ ਤੇ ਮਿਰਚ ਖਾਏਂਗੀ ਤੇ ਮਿਰਚ ਹੀ ਜਾਊਗੀ।
ਵਾਹ ਲੈ।
ਤੇ ਹੋਰ ਤੇਰੇ ਮੂੰਹ 'ਚ ਰਸਗੁੱਲਾ ਪੈ ਜੇ, ਹੁਣ ਮਿਰਚ ਖਾਂਦੀ ਤੇ ਮਿਰਚ ਹੀ ਜਾਊ ਮੂੰਹ 'ਚ।
ਬੱਬੇ ਪਰ ਇਹ ਮਿਰਚਾਂ ਕੌੜੀਆਂ ਨਹੀਂ ਗੀਆਂ।
ਇੱਧਰ ਮਾੜਾ ਪਲਟਿਆ ਇੱਧਰ। ਆਹ ਵਾਲੀ ਪਲਟ
ਕਿਉਂ ਨੀ ਕੌੜੀਆਂ ਗਿਆ
ਹੱਥ ਧੋ ਕੇ ਨਾ ਤੇ ਤੇਲ ਲਾ ਲਓ।
ਫੇਰ ਦਿੱਤਾ ਕਰਦਾ ਬਾਹਰ।
ਜਮਾਂ ਹੀ ਮਿੱਠੀਆਂ ਮਿਰਚਾਂ ਏ।